ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕੇਕੇਐਮ ਤੇ ਐਸਕੇਐਮ ਨੇ ਪ੍ਰੋਗਰਾਮ ਦਿੱਤਾ ਸੀ ਕਿ ਅੱਜ ਛੱਬੀ ਜਨਵਰੀ ਨੂੰ ਪੂਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਜਿਹੜਾ ਕੱਢਿਆ ਜਾਵੇ, ਆਈਆਂ ਹੋਈਆਂ ਰਿਪੋਰਟਾਂ ਦੇ ਮੁਤਾਬਕ ਔਰ ਖੁਦ ਸਾਡੇ ਟਰੈਕਟਰ ਮਾਰਚ ਦੇ ਉੱਤੇ ਇਹ ਗੱਲ ਸਾਬਤ ਹੁੰਦੀ ਆ ਕਿ ਬਹੁਤ ਹੀ ਜ਼ਿਆਦਾ ਸਕਸੈਸਫੁਲ ਰਿਹਾ, ਬਹੁਤ ਹੀ ਜ਼ਿਆਦਾ ਸ- ਇਹ ਜਿਹੜਾ ਟਰੈਕਟਰ ਮਾਰਚ ਆ ਜਿਹੜਾ ਅ, ਮਜ਼ਬੂਤੀ ਦੇ ਨਾਲ ਕੱਢਿਆ ਔਰ ਕਾਮਯਾਬ ਰਿਹਾ, ਔਰ ਇਹਦਾ ਜਿਹੜਾ ਅਸਰ ਆ ਦਿੱਲੀ ਦੀਆਂ ਬਰੂਹਾਂ ਤੱਕ ਪਊਗਾ। ਇਹਦੇ ਨਾਲ ਨਾਲ ਜਿਹੜਾ ਇੱਥੇ ਅ, ਬਾਕੀ ਤਾਂ ਮੁਲਕ ਰਿਲਾਇੰਸ ਵਾਲਿਆਂ ਨੂੰ ਵੇਚ ਹੀ ਦਿੱਤਾ, ਅਡਾਨੀ ਅੰਬਾਨੀ ਵਾਲਿਆਂ ਨੂੰ, ਇੱਥੇ ਸਾਡੇ ਪੰਜਾਬ ਦੇ ਵਿੱਚ ਇੱਕ ਹੋਰ ਨਸਲਕੁਸ਼ੀ ਦਾ ਪ੍ਰੋਗਰਾਮ ਜਿਹੜਾ ਗੈਸ ਪਲਾਂਟਾਂ ਦੇ ਤੌਰ ਤੇ ਸ਼ੁਰੂ ਕੀਤਾ ਜਾ ਰਿਹਾ ਹੈ, ਸਾਨੂੰ ਡੀਐਨਏ ਖਤਮ ਕੀਤਾ ਜਾ ਰਿਹਾ ਹੈ। ਉਸ ਇਹ ਜਿਹੜੀਆਂ ਸਾਡੀਆਂ ਕਿਸਾਨ ਯੂਨੀਅਨਾਂ ਨੇ, ਉਹਨਾਂ ਨੇ ਉਹਦਾ ਵੀ ਬੀੜਾ ਚੁੱਕਿਆ ਹੈ ਕਿ ਅਸੀਂ ਇਹ ਗਾ- ਗੈਸ ਪਲਾਂਟ ਜਿਹੜੇ ਆ ਰਿਲਾਇੰਸ ਦੇ ਬੰਦ ਕਰਨੇ ਆ, ਔਰ ਇਹ ਜਿਹੜਾ ਅਸੀਂ ਪੰਜਾਬ ਦੇ ਨਾਲ ਧਰੋਹ, ਪੰਜਾਬ ਦੇ ਡੀਐਨਏ ਨਾਲ ਧਰੋਹ, ਪੰਜਾਬ ਦੀ ਜਨਤਾ ਦੇ ਨਾਲ ਮਿੱਟੀ ਨਾਲ ਧਰੋਹ ਆ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹਦੇ ਨਾਲ ਨਾਲ ਦੂਸਰਾ ਅੰਦੋਲਨ ਵੱਡਾ ਜਿਹੜਾ ਐਮਐਸਪੀ ਦਾ ਤੇ ਹੋਰ ਉਹਦੇ ਨਾਲ ਮੰਗਾਂ ਨੇ ਕਿਸਾਨੀ ਕਰਜ਼ਿਆਂ ਦਾ ਤੇ ਦੂ- ਜਿਹੜੀਆਂ ਮੰਗਾਂ ਨੇ ਉਹਨਾਂ ਉਹਨਾਂ ਦਾ ਅੰਦੋਲਨ ਜਿਹੜਾ ਬਦਸਤੂਰ ਜਾਰੀ ਹੈ ਔਰ ਉਹ ਖਨੌਰੀ ਬਾਰਡਰ ਦੇ ਉੱਤੇ ਤੇ ਦੂਸਰੇ ਬਾਰਡਰ ਵੱਡੇ ਲੈਵਲ ਤੇ ਚੱਲ ਰਿਹਾ। ਔਰ ਇਹਦੇ ਨਾਲ ਭਾਰਤੀ Kisan union ਖੋਸਾ ਔਰ ਸਾਡੇ ਸੂਬਾ ਪ੍ਰਧਾਨ ਸਾਡੇ ਨਾਲ ਖੜੇ ਨੇ ਸਰਦਾਰ ਹਰਨੇਕ ਸਿੰਘ ਜੀ, ਔਰ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦਿਲਬਾਗ ਸਿੰਘ ਗਿੱਲ ਜੀ, ਉਹ ਵੀ ਇੱਥੇ ਮੌਜੂਦ ਨੇ, ਔਰ ਭਾਰਤੀ Kisan union ਦੁਆਬਾ ਉਹਨਾਂ ਦੇ ਵੀ ਨੇਤਾਗਣ ਇੱਥੇ ਮੌਜੂਦ ਨੇ। ਤਿੰਨਾਂ ਨੇ ਅੱਜ ਵੱਡੇ ਪੱਧਰ ਤੇ ਰਹੀਲਾ ਜਿਹੜਾ ਮਾਰਚ ਕੱਢਿਆ ਟਰੈਕਟਰਾਂ ਦਾ, ਔਰ ਅਸੀਂ ਜਿਨ੍ਹਾਂ ਨੇ ਵੀ ਅਹ, ਕਿਸਾਨਾਂ ਨੇ, ਮਜ਼ਦੂਰਾਂ ਨੇ ਭਾਗ ਲਿਆ, ਅਸੀਂ ਉਹਨਾਂ ਦੇ ਬਹੁਤ ਰਿਣੀ ਤੇ ਧੰਨਵਾਦੀ ਹਾਂ। ਜਿਹੜਾ ਵੀ ਇਹ ਯੂਨੀਅਨ ਐਸਕੇਐਮ ਇੱਕ ਸਾਨੂੰ ਸਹਿਯੋਗ ਲੀਡਰਸ਼ਿਪ ਪ੍ਰੋਗਰਾਮ ਦਊਗੀ, ਅਸੀਂ ਤਨ ਮਨ ਧਨ ਦੇ ਨਾਲ ਪੂਰੇ ਜ਼ੋਰ ਦੇ ਨਾਲ ਸਿਰੇ ਚੜਾਵਾਂਗੇ। ਪ੍ਰੋਗਰਾਮ ਚਾਹੇ ਜਿਹੋ ਜਿਹਾ ਵੀ ਆਵੇ, ਅਸੀਂ ਉਹਨੂੰ ਸਿਰੇ ਲਾਵਾਂਗੇ। ਧੰਨਵਾਦ।